ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਤੈਨੂੰ ਤਿੰਨ ਚਾਰ ਝੋਟੀਆਂ ਦੇ ਚੰਗੇ ਤਗੜੇ ਰਿਕਾਰਡ ਵਾਲੀਆਂ ਵਾ। ਪਸ਼ੂ ਬਾਈ ਦੇ ਕੋਲ ਹੈਗੇ ਉਸ ਤਰ੍ਹਾਂ ਵਾਹਵਾ ਇਹਦੇ ਦੋ ਤਿੰਨ ਬਾਈ ਕਹਿੰਦਾ ਕਿ ਸੇਲ ਹੋ ਗਏ ਆ। ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਨਗੀਨਾ ਸੇਲ ਕਰਦਾ ਹੁੰਦਿਆਂ ਨੂੰ?
ਹਾਂਜੀ ਹਾਂਜੀ, ਇਹ ਵੀ ਕਰਤਾ ਵੀਰ ਜੀ, ਉਹ ਵੀਰ ਆਇਆ ਲੈਣ, ਇਹ ਲੱਗੇ ਸੀ ਲੈਣ।
ਠੀਕ, ਅੱਛਾ, ਠੀਕ ਹੈ, ਠੀਕ ਠੀਕ ਹੈ ਜੀ।
ਤੇ ਮਈਆਂ ਦੇ ਆਪਣੇ ਕੋਲ ਵੀਰ ਜੀ ਛੇ ਸੱਤ ਸੀ ਤੇ ਵੀਰ ਭਰਾ ਫਿਰ ਨਾ ਸੇਲ ਪਰਚੇਜ ਵਾਲੇ ਮੰਨ ਲਓ ਪੈ ਗਏ, ਉਹ ਲੈ ਗਏ ਵਿੱਚੋਂ ਮੱਝਾਂ ਕੱਢ ਕੇ।
ਅੱਛਾ, ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ ਇਹਦਾ ਸੂਤਰ ਹੁੰਦਾ।
ਹਾਂਜੀ, ਤੇ ਜਿੱਥੇ ਜਿੱਥੇ ਜਿਹਦਾ ਜਿਹਦਾ ਅੰਜ ਵਾਲੇ ਬੱਸ ਤੁਰ ਜਾਣੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸ਼ੇਰਾ ਜੇ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਬੂਰੀਆਂ ਕਿਹੜੇ ਏਰੀਆ 'ਚ ਲੈਂਦੀਆਂ, ਦੁੱਧ ਤੇ ਰਵਾਨੀ ਹੈ?
ਬੋਰੀਆਂ ਵੀਰ ਜੀ ਇਸ ਤਰ੍ਹਾਂ ਹੀ ਮਹਾਰਾਜ ਗੁਰੂ ਰਾਮਦਾਸ ਦੇਣ ਵਾਲਾ ਤੇ ਆਪਾਂ ਲਿਆਉਣ ਵਾਲੇ ਜੀ।
ਅੱਛਾ ਜੀ।
ਹਾਂਜੀ, ਤੇ ਕਰੀਏ?
ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੀਏ ਜੀ।
ਇੱਥੋਂ ਕਰ ਲਈਏ ਕਾਲੀ ਤੋਂ।
ਬੰਦਾ ਆਪਣਾ ਗਿਆ ਜੇ ਮੈਂ ਲੱਦਣਾ, ਦੋ ਮਿੰਟ ਖਲੋ ਜੀ। ਚਲੋ ਮੈਂ ਆਪ ਹੀ ਖੋਲ ਦਿੰਦਾ, ਕੋਈ ਗੱਲ ਨਹੀਂ।
ਤੇ ਡਿਟੇਲ ਦੱਸਿਓ ਬਾਈ ਹੁਣ ਚਿਰੇ ਦੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ।
ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਤੇਰਾਂ ਲੀਟਰ ਦੁੱਧ, ਕੋਈ ਜਿੱਥੇ ਮਰਜ਼ੀ ਕੋਈ ਵੀਰ ਭਰਾ ਆਣ ਕੇ ਮੇਰੇ ਘਰ ਦੋ ਟਾਈਮ ਆਪਣੀ ਤਸੱਲੀ ਕਰਕੇ ਖੜ ਸਕਦਾ ਜੀ। ਇਹਨੂੰ ਸੂਈ ਨੂੰ ਵੀਰ ਜੀ ਅੱਜ ਵੱਧ ਤੋਂ ਵੱਧ ਗਿਣਤੀ ਮਿੰਤੀ ਦੇ ਬਾਰਾਂ ਦਿਨ, ਆਪਾਂ ਪੰਦਰਾਂ ਦਿਨ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਬੱਚਾ ਇਹਦਾ ਰੈਡੀਮੇਡ ਹੋ ਗਿਆ ਜੇ। ਹਾਂਜੀ, ਨਾ ਮੰਨ ਲਓ ਖੋਲਣ ਦੀ ਲੋੜ ਪਵੇ ਨਾ ਛੱਡਣ ਦੀ ਲੋੜ ਪਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ। ਠੀਕ ਹੈ, ਠੀਕ ਹੈ।
ਤੇ ਆਹ ਬੂਸ਼ੀ ਆ ਤੇ ਬੂਸ਼ੀ ਦੇ ਉੱਤੇ ਆਪਾਂ ਮੰਨ ਲਓ ਮੂੰਹ ਬਣਾਤਾ
ਲਓ ਜੀ, ਰੈਡੀਮੇਡ ਤੇ ਬੂਛੀ ਬਣਾਤੀ ਬਾਈ ਉਹਨਾਂ ਨੇ। ਤੇ ਬਾਈ ਫਿਰ ਬੂਛੀ ਤੇ ਹੀ ਮਿਲਦੀ?
ਬੂਸ਼ੀ ਦੇ ਬੂਸ਼ੀ ਦੇ ਵਿੱਚ ਜੀ। ਆਹ ਵੇਖੋ, ਇਸ ਤਰ੍ਹਾਂ ਹੀ ਬਸ ਧਾਰ ਦੇਣੀ, ਥੱਲੇ ਬਹਿ ਜਾਣਾ।
ਅੱਛਾ ਜੀ। ਲਓ ਬਾਈ ਜੀ, ਕਰੋ ਚੈੱਕ, ਤੇ ਹੈ ਬੂਚੀ ਤੇ ਆ ਤੇ ਤੇਰਾਂ ਲੀਟਰ ਜਿਹੜਾ ਇਸ ਟਾਈਮ ਜਿਹੜਾ ਦੁੱਧ ਬਿਲਕੁਲ ਤਿਆਰ ਕਰ ਗਈ ਆ।
ਹਾਂਜੀ,
ਤੇ ਬਾਈ ਕਿੰਨਾ ਕੱਢ ਦੂਗੀ ਦੁੱਧ ਇਹ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ ਇਹਨੇ ਚੌਦਾਂ ਪੰਦਰਾਂ ਕਿਲੋ ਝੋਟੀ ਨੇ ਕਰ ਜਾਣਾ। ਮੈਲੇ ਮੂਲੇ ਤੇ ਉਤਰ ਗਿਆ ਜੇ, ਕੋਈ ਮੈਲਾ ਨਹੀਂ ਜੇ ਮਾਰਿਆ, ਕੋਈ ਲੈਣਾ ਦੇਣਾ ਨਹੀਂ।
ਅੱਛਾ ਜੀ।
ਤੇ ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਨੇ ਕਰ ਜਾਣਾ ਜੇ।
ਠੀਕ ਹੈ, ਠੀਕ ਹੈ ਜੀ।
ਬਾਕੀ ਉਧਰ ਦੀ ਝੋਟੀ ਆ ਸਾਰੀ, ਸ਼ਾਹੀ ਸ਼ੂਈ ਵੇਖੋ ਕਿੰਨੀ ਸੋਹਣੀ ਆ ਝੋਟੀ ਜੇ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਜੈਡ ਬਲੈਕ ਆ ਗਈ ਆ ਤੇ ਕਾਫੀ ਜਿਹੜੇ ਵਾਲ ਇਹਦੇ ਕਾਲੇ ਆ।
ਹਾਂਜੀ ਹਾਂਜੀ,
ਤੇ ਸੂਆ ਸੂਈ ਆ ਦੂਸਰਾ।
ਦੂਸਰਾ ਦੂਸਰਾ।
ਤੇ ਸੂਈ ਨੂੰ ਬਾਈ ਦੱਸਦਾ ਕਿ ਬਾਰਾਂ ਤੋਂ ਤੇਰਾਂ ਦਿਨ ਦੇ ਲਾਗੇ ਬੰਨੇ ਜਿਹੜਾ ਟਾਈਮ ਹੋ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਤੇਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਜੇ।
ਬਾਕੀ ਵੀਰ ਜੀ ਥਣ ਭਾਂਡਾ ਹੀ ਦੱਸਦਾ ਡੰਗਰ ਥੱਲੇ ਦੁੱਧ ਹੈਗਾ ਕਿ ਨਹੀਂ ਹੈਗਾ।
ਹਾਂਜੀ ਹਾਂਜੀ। ਲਓ ਜੀ, ਥਣ ਥੁਣ ਵੀ ਐ ਚੰਗਾ ਵਿਰਲ ਤੇ ਆ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਪਸ਼ੂ ਆਪਾਂ ਦਿਖਾਉਣੇ ਸੀ ਤੁਹਾਨੂੰ ਅੱਜ ਚਾਰ ਪੰਜ।
ਪੀ ਲੈਂਦੇ, ਪੀ ਲੈਂਦੇ, ਬੰਦ ਕਰ ਲੈਂਦੇ। ਚਲੋ ਜੀ,
ਲਓ ਬਾਈ ਜੀ, ਕਰੋ ਚੈੱਕ। ਤੇ ਚੱਡਾ ਵੀ ਜਿਹੜਾ ਐਨ ਬਿੰਦੀਆਂ ਵਾਲਾ ਆ ਗਿਆ ਜੇ, ਲਾਗੇ ਤੋਂ ਦਿਖਾਉਂਦੇ ਆਪਾਂ ਤੁਹਾਨੂੰ।
ਉਹ ਮੇਰੀ ਮੇਰੀ ਗੱਲ ਸੁਣੋ ਤੇ ਹਾਂਜੀ,
ਤੇ ਦੁੱਧ ਬਾਈ ਕਹਿੰਦਾ ਕਿ ਪੰਦਰਾਂ ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਤੁਸੀਂ ਏਦਾਂ ਕਰੋ, ਤੁਸੀਂ ਆਪਣੇ ਨੂੰ ਦੇ ਦਿਓ, ਮੈਂ ਆਪਣੇ ਨੂੰ ਦੇ ਦੂੰਗਾ। ਗੱਲ ਕਰੋ, ਤੁਸੀਂ ਆਪਣੇ ਵਾਲੇ ਨੂੰ ਦੇ ਦਿਓ, ਮੈਂ ਇਹਨੂੰ ਦੇ ਦੂੰ ਆਪਣੇ ਵਾਲੇ ਨੂੰ।
ਲਓ ਬਾਈ, ਦਿਖਾਇਓ ਲਾਗੇ ਤੋਂ ਜਰਾ ਚੱਡਾ ਚੁੱਡਾ ਜਿਹਾ।
ਲਓ ਜੀ, ਲਓ ਜੀ, ਵਾਹ।
ਲਓ ਬਾਈ, ਕਰੋ ਚੈੱਕ, ਬਿੰਦੀਆਂ ਬੁੰਦੀਆਂ ਵਾਲਾ ਚੱਡਾ ਆ ਗਿਆ, ਡਰਦੀ ਆ ਥੋੜਾ ਜਿਹਾ।
ਆਹੋ, ਉਹੀ ਆ ਨਾ, ਤੁਸੀਂ ਆਪਣੇ ਵਾਲੇ ਨੂੰ ਦੇ ਦਿਓ, ਮੈਂ ਆਪਣੇ ਵਾਲੇ ਨੂੰ ਦੇ ਦੂੰਗਾ ਜੀ।
ਤੇ ਮੁੱਲ ਪੁੱਛਦੇ ਆ ਬਾਈ ਨੇ ਕੀ ਕਰਨਾ ਇਹਦਾ।
ਮੰਗਣ ਹੁਣ ਇਹ ਵੀ ਏਦਾਂ ਹੀ ਮੰਗਣ ਡਿਆ ਸੋਲਾਂ ਸਤਾਰਾਂ ਸੌ ਹੀ।
ਤੇ ਇਹਦਾ ਬਾਈ ਮੁੱਲ ਫਿਰ ਕੀ ਕਰਨਾ ਆਪਾਂ?
ਮੁੱਲ ਵੀਰ ਜੀ ਵੇਖੋ, ਜੇ ਤੇ ਅੱਜ ਬੱਚਾ ਮੰਨ ਲਓ ਜਿੰਦਾ ਹੁੰਦਾ, ਨਾਲ ਖਲੋਤਾ ਹੁੰਦਾ, ਫਿਰ ਤੇ ਇੱਕ ਚਾਲੀ ਦੀ ਝੋਟੀ ਜਿੱਥੇ ਮਰਜ਼ੀ ਖਿਲਾਰ ਕੇ ਵੇਚ ਦਈਦੀ ਸੀ।
ਹਾਂਜੀ ਹਾਂਜੀ।
ਹਾਂਜੀ, ਤੇ ਇਸ ਟਾਈਮ ਤੇ ਆਪਾਂ ਹਾਂ ਨਾ ਹੀ ਜਿਹੜੀ ਵੀਰ ਜੀ ਦੇਣੀ ਆ ਨਾ, ਮੰਗਣ ਨੂੰ ਜੋ ਮਰਜ਼ੀ ਮੰਗੀਏ, ਦੋ ਸੌ ਰੁਪਈਆ ਜੇ ਚੋਂ ਛੋੜ ਹੀ ਹੋਣੀ ਆ, ਇੱਕ ਪੰਜ ਦੀ ਝੋਟੀ ਦੇਣੀ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ, ਮੰਗਣ ਨੂੰ ਜੋ ਮਰਜ਼ੀ ਮੰਗੀ।
ਲਓ ਭਾਜੀ, ਇੱਕ ਲੱਖ ਪੰਜ ਹਜ਼ਾਰ ਦੀ ਤਾਂ ਦੁੱਧ ਚੌਦਾਂ ਪੰਦਰਾਂ ਲੀਟਰ ਭਰ ਦੂਗੀ।
ਤੇਰਾਂ ਕਿਲੋ ਵੀਰ ਜੀ ਜਿੱਥੇ ਮਰਜ਼ੀ ਕੋਈ ਆਪਣੇ ਬਾਲਟੀ ਮੈਂ ਦੇ ਦੂੰਗਾ, ਕਿਲੋ ਆਪਣਾ ਘਰੋਂ ਲੈ ਆਵੇ ਵੀਰ।
ਅੱਛਾ ਜੀ,
ਹਾਂਜੀ, ਜਿੱਥੇ ਮਰਜ਼ੀ ਮੇਰੇ ਘਰੋਂ ਕਿਲੋ ਦੋਵੇਂ ਟਾਂਗੇ ਮੰਨ ਲਓ ਵੀ ਤੇਰਾਂ ਕਿਲੋ ਮਿੰਤੀ ਕਰਕੇ ਖੜੇ, ਕਹਿਣ ਵਾਲੀਆਂ ਗੱਲਾਂ ਨਹੀਂ ਜੇ।
ਠੀਕ ਹੈ, ਠੀਕ ਹੈ। ਲਓ ਜੀ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਹੈ ਵੀ ਕੱਦ ਕਾਠ ਦੀ ਚੰਗੀ ਆ।
ਫਿਰ ਵੀਰ ਜੀ ਚਵਾਈ ਕਿਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ ਲੱਗੀ, ਕਿਤੇ ਭੋਲੀ ਰੂ ਵਰਗੀ।
ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਆ ਗਿਆ। ਤੇ ਆ ਜਾਓ ਹੁਣ ਆਪਾਂ ਦਿਖਾਈਏ ਤੁਹਾਨੂੰ ਬੋਰੀਆਂ।
ਇਹ ਕੱਦ ਕਾਠੀ ਦੀ ਵੇਖੋ ਗੱਡੀ ਵੱਡੀ ਆ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆਹ ਝੋਟੀ?
ਇਹ ਵੀਰ ਜੀ ਇੱਧਰ ਆ ਗਈ ਬੁਰੀ ਨੀਲੀ ਚ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਤਿਆਰ ਹੀ ਹੈ ਬਿਲਕੁਲ, ਮੰਨ ਲਓ ਵੀ ਦਿਨ ਹਫਤਾ ਇਹਦੇ ਅੰਦਰ ਅੰਦਰ ਮੰਨ ਲਓ ਸੂੰਦੀ ਆ ਮੱਝ, ਪੰਜ ਲੈ ਜੇ ਛੇ ਲੈ ਜੇ, ਆਪਾਂ ਹਫਤਾ ਕਰਕੇ ਦਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤਿਆਰੀ 'ਚ ਆ ਮੱਝ, ਬਾਕੀ ਆਪਾਂ ਖੋਲ ਕੇ ਵਿਖਾਉਣਾ।
ਕਿੰਨਵਾਂ ਸੂਆ ਸੂਣਾ ਨੇ?
ਇਹਨੇ ਵੀਰ ਜੀ ਤੀਜਾ ਸੂਆ ਸੂਣਾ ਮੈਂ ਵਰਗੀ, ਤੇ ਐਵੇਂ ਆਪਾਂ ਦੂਜੇ ਸੂਏ ਕਹੀ ਜਾਈਏ, ਜਿਹੜੀ ਜਿੰਨੇ ਸੂਏ ਸੂਣੀ ਓਨੇ ਸੂਏ ਕਵਾਂਗੇ ਆਪਾਂ।
ਅੱਛਾ ਜੀ,
ਪਰ ਦੁੱਧ ਚੰਗਾ ਭਰਿਆ, ਚੌਦਾਂ ਪੰਦਰਾਂ ਕਿਲੋ ਘਰ ਵਾਲੇ ਬੰਦੇ ਵੀ ਅਸੀਂ ਦੁੱਧ ਆਏ, ਢਿੱਲਾਂ ਢੁੱਲਾਂ ਜਿੰਨੀਆਂ ਸਾਰੀਆਂ ਭਰ ਕੇ ਇਹਨੇ ਸੂਣਾ ਮਹੀਂ ਝੋਟੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਲੀਟਰ ਪੰਦਰਾਂ ਲੀਟਰ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ ਤੇ ਡੇਢ ਲੈ ਜੂਗੀ ਅਜੇ ਪੰਜ ਸੱਤ ਹੋਰ।
ਹਾਂਜੀ,
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ। ਤੇ ਕਰੋ ਜੀ, ਐਨ ਸੂਲ ਤੱਕ ਹੀ ਲੱਗਾ ਪਿਆ ਵਾ ਚੱਡਾ।
ਬਣੀ ਬੜੀ ਵੀਰ ਜੀ, ਥੱਲਿਓਂ ਵੇਖੋ ਕਿਹੜੀ ਬੰਡਾਂ ਬੱਧੀਆਂ ਥੱਲੇ ਮਸ਼ਕਾਂ,
ਤੇ ਬਾਕੀ ਦੋਵੇਂ ਨਿਸ਼ਾਨੀਆਂ ਆ ਗਈਆਂ, ਨੀਲੀ ਵੀ ਤੇ ਬੂਰੀ ਵੀ।
ਤੇ ਪਲੀ ਵੇਖੋ ਕਿੱਦਾਂ
ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਜੇ। ਤੇ ਲਾਗੇ ਤੋਂ ਕਰਾਉਂਦੇ ਤੁਹਾਨੂੰ ਚੈੱਕ, ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਅਜੇ ਕਾਫੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਚੱਡਾ ਜਿਹੜਾ ਐਨ ਸੂਲ ਤੱਕ ਹੀ ਲੱਗਾ ਪਿਆ ਵਾ ਤੇ ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ। ਇਧਰੋਂ ਥਣਾ ਦਾ ਸਾਈਜ਼ ਗਿਆ ਬਾਈ, ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਬਾ ਕਮਾਲ ਲੱਗਾ ਵਾ।
ਇਧਰੋਂ ਥਣ ਥੁਣ ਵੇਖੋ, ਬਹੁਤ ਬਹੁਤ ਵਧੀਆ ਵੀਰ ਜੀ, ਚਵਾਈ ਬਹੁਤ ਵਧੀਆ ਨਿਕਲੂ, ਟਿੱਪਣ ਤੁੱਪਣ ਬਹੁਤ ਚੰਗੀ ਆ ਕੱਟੀ, ਐ ਪੋਲੀ ਰੂ ਵਰਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਵੇਖੋ ਝੋਟੀ ਕਰਾਉਂਦੀ ਸੀ ਡੇਢ ਲੱਖ ਹੀ, ਥੋੜੀ ਜੀ ਕਮੀ ਤੋਂ ਮੇਰੇ ਖਿਆਲ ਨਾਲ ਤੁਸੀਂ ਨਹੀਂ ਗੌਰ ਕੀਤੀ, ਥੋੜੀ ਜੀ ਕਮੀ ਹੈਗੀ ਸੀ ਝੋਟੀ 'ਚ ਇੱਕ, ਸਿਰਫ ਪੂਛ ਦੀ, ਐਡੀ ਗੱਲ ਵੀ ਨਹੀਂ ਕੋਈ ਵੀ।
ਤੇ ਇਹਦਾ ਮੁੱਲ ਭਾਜੀ ਫਿਰ? ਹਾਂਜੀ ਹਾਂਜੀ। ਅੱਛਾ ਜੀ।
ਵੈਸੇ ਵੀਰ ਭਰਾ ਚੋਣ ਲੱਗਿਆ ਬੰਨਦੇ ਆ ਤੇ ਰੱਬ ਵੱਲੋਂ ਹੀ ਵੱਜੀ ਆ।
ਹਾਂਜੀ ਹਾਂਜੀ, ਇਹ ਬੱਜੀ ਭਜਾਈ ਆ, ਹਾਂ ਰੱਬ ਨਹੀਂ ਵੱਜ ਗਈ।
ਹਾਂਜੀ, ਨਾ ਅੱਖਾਂ 'ਚ ਵਾਲ ਪੈਣਾ ਤੇ ਨਾ ਕਿਤੇ ਗੋਹੇ ਦੀ ਛਿੱਟ ਪੈਣੀ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਹਾਂਜੀ, ਤੇ ਆਹ ਸਗੋਂ ਇਹਦੀ ਲੰਮੀ ਬੜੀ ਜੇ ਪੂਛ ਆ ਬੂਰੀ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਤੇ ਇਹ ਵੀ ਉਤਾਂ ਵੀ ਜੀ ਵਿਕੀ, ਇਹਦੀ ਸਾਈ ਆਈ ਆ, ਬਾਅਦ ਚ ਤੁਹਾਨੂੰ ਦੱਸਦੇ ਆ।
ਹਾਂਜੀ,
ਜੇ ਤਾਂ ਉਹਨੇ ਵੀਰ ਨੇ ਕੱਲ ਦਾ ਕਰਾਰ ਉਹਦਾ ਪਰਸੋਂ ਦਾ ਰਹਿ ਗਿਆ ਬਸ, ਜੇ ਪੈਸੇ ਪਾ ਤੇ ਠੀਕ ਹੈ, ਨਹੀਂ ਤੇ ਗਾਂਹ ਵੇਚ ਦਾਂਗੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਵੀਰ ਜੀ ਮੁੱਲ ਤੇ ਝੋਟੀ ਡੇਢ ਕਰਾਉਂਦੀ ਸੀ, ਹੁਣ ਆਪਾਂ ਨੂੰ ਵੀ ਪੂਛ ਕਰਕੇ ਚਲੋ ਆਪਾਂ ਵੀ ਤੁਹਾਨੂੰ ਪਤਾ ਬਹਾਨੇ ਬਹਾਨੇ ਮਾਰੀ ਦੇ ਸੌ, ਭਾਜੀ ਐ ਨਹੀਂ ਹੈਗਾ ਉਹ ਨਹੀਂ ਹੈਗਾ, ਚਲੋ ਭਾਅ ਨਾਲ ਲੈ ਲਈ ਆ ਥੋੜੀ ਜਿਹੀ ਤੇ ਭਾਅ ਨਾਲ ਵੀਰ ਭਰਾ ਨੂੰ ਕਿਸੇ ਨੂੰ ਦੇ ਦੇਣੀ ਆ।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਮੁੱਲ ਵੀਰ ਜੀ ਜੋ ਮਰਜ਼ੀ ਕਰਾ ਲਓ, ਇੱਕ ਦਸ ਕਰਾ ਲਓ, ਵੀਹ ਕਰਾ ਲਓ, ਲਾਸਟ ਹਾਂ ਨਾ ਜਿਹੜੀ ਦੋ ਸੌ ਰੁਪਏ ਛੋਟ ਵਾਲੀ ਗੱਲ ਆਉਣੀ ਨਾ, ਫਿਕਸ ਰੇਟ ਹੋਣਾ ਜੇ ਪਚਾਨਵੇਂ ਹਜ਼ਾਰ ਦੀ ਹਾਂ ਨਾ ਜੇ, ਦੋ ਸੌ ਰੁਪਏ ਛੋਟ ਹੋਣੀ।
ਅੱਛਾ ਜੀ। ਹਾਂ ਹਾਂਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਪੂਛ ਦਾ ਜਿਹੜਾ ਆ ਗਿਆ ਜੇ ਪੁਆਇੰਟ ਲੈਸ, ਉਹਦੇ ਕਰਕੇ ਬਾਈ ਕਹਿੰਦਾ ਕਿ ਰੇਟ ਆਪਾਂ ਵੀ ਡਾਊਨ ਕਰਤਾ ਵਾ ਤੇ ਡਾਊਨ ਹੀ ਲਈ ਸੀ।
ਹਾਂਜੀ ਹਾਂਜੀ,
ਤੇ ਕੱਦ ਕਾਠ ਜਿਹੜਾ ਝੋਟੀ ਦਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਨੀਲੀ ਬੂਰੀ ਆ।
ਹਾਂਜੀ, ਆਹ ਵੀਰ ਜੀ ਬਿਲਕੁਲ ਆਪਣੇ ਕੋਲ ਤਾਜੀ ਸੂਈ ਆ ਮਹੀਂ ਤੇ ਬੂਰੀ, ਤੇ ਇਹ ਵੀ ਸੂਆ ਤੀਜਾ ਹੀ ਆ।
ਅੱਛਾ ਜੀ,
ਇਹਦੇ ਕੋਲ ਦੁੱਧ ਤੇਰਾਂ ਕਿਲੋ ਜੇ, ਮਗਰ ਬੱਚਾ ਵਿਖਾ ਦਿਓ, ਬਿਲਕੁਲ ਤਾਜੀ ਸੂਈ ਆ।
ਠੀਕ ਹੈ ਠੀਕ ਹੈ। ਲਓ ਜੀ, ਪੂਰਾ ਜਵਾਕ ਆ ਗਿਆ ਪਿੱਛੇ।
ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਤੇ ਵੀਰ ਭਰਾ ਨੇ ਕਿਸੇ ਨੇ ਸਾਈ ਪਾਈ ਹੈ ਵੀਰ ਜੀ ਇਹਦੀ ਪੰਜ ਹਜ਼ਾਰ ਰੁਪਈਆ, ਤੇ ਉਸ ਤਰ੍ਹਾਂ ਦੇ ਉਹਦਾ ਵੀਰ ਦਾ ਅੱਜ ਦਾ ਕਰਾਰ ਸੀ, ਕਹਿੰਦਾ ਸੀ ਬਾਰਾਂ ਇੱਕ ਵਜੇ ਤੱਕ ਲੈ ਜਾਊਂਗਾ।
ਹਾਂਜੀ। ਅੱਛਾ ਜੀ,
ਹੁਣ ਵੀਰ ਨੇ ਫੇਰ ਕਹਿਤਾ ਵੀ ਕੱਲ ਵੀਰ ਜੀ ਮੈਂ ਕੱਲ ਸ਼ਾਮਾਂ ਤੱਕ ਲੈ ਜਾਊਂਗਾ, ਤੇ ਜਾਂ ਉਹਦੇ ਕੋਲ ਪੈਸੇ ਨਹੀਂ ਬਣਦੇ ਜਾਂ ਕੀ ਚੱਕਰ ਹੈ ਕੀ ਨਹੀਂ।
ਠੀਕ ਹੈ ਠੀਕ ਹੈ ਜੀ।
ਅੱਜ ਚਾਰ ਪੰਜ ਦਿਨ ਹੋ ਗਏ ਖਰਾਬ ਕਰਦੇ ਆ, ਇਸੇ ਤਰ੍ਹਾਂ ਹੀ ਵੀਰ ਜੀ ਅੱਜ ਲੈ ਜਾਣਾ, ਸ਼ਾਮਾਂ ਲੈ ਜਾਣਾ, ਸਵੇਰੇ ਲੈ ਜਾਣਾ।
ਅੱਛਾ ਜੀ,
ਹੁਣ ਫੇਰ ਮੈਂ ਦੋ ਤਿੰਨ ਫੋਨ ਲਾਏ, ਚੁੱਕੇ ਨਹੀਂ ਗਏ ਉਹਨੇ।
ਠੀਕ ਹੈ ਠੀਕ ਹੈ ਜੀ।
ਤੇ ਜੇ ਮੰਨ ਲਓ ਕੱਲ ਉਹ ਸ਼ਾਮਾਂ ਤੱਕ ਉਹਦੀ ਮੱਝ ਆ, ਜੇ ਸ਼ਾਮਾਂ ਤੱਕ ਪੰਜ ਵਜੇ ਤੋਂ ਬਾਅਦ ਮੈਨੂੰ ਫੋਨ ਨਾ ਕਰੇ ਵੀਰ ਨਾ ਮੱਝ ਲੈਣੀ ਹੋਵੇ, ਫਿਰ ਆਪਾਂ ਅਗਲੀ ਵੀਡੀਓ 'ਚ ਵੇਚ ਦਾਂਗੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਸਾਡੀ ਵੀ ਹੱਥ ਜੋੜ ਕੇ ਬੇਨਤੀ ਜੀ, ਕੋਈ ਵੀਰ ਭਰਾ ਫੋਨ ਤੇ ਸਾਈ ਪਾਇਆ ਕਰਨਾ ਜਿੰਨੇ ਪਸ਼ੂ ਖਰੀਦਣਾ ਹੁੰਦਾ ਵਾ।
ਅਜੇ ਇਹਨੂੰ ਕੱਲ ਤੱਕ ਆਪਾਂ ਵੇਖਣਾ, ਅਜੇ ਕੱਲ ਤੱਕ ਦਾ ਵੀਰ ਜੀ ਉਹਨਾਂ ਨੂੰ ਮੈਂ ਟਾਈਮ ਦੇ ਦਿੱਤਾ, ਮੈਂ ਕੱਲ ਪੰਜ ਵਜੇ ਤੱਕ ਲੈ ਜਾ।
ਅੱਛਾ ਜੀ।
ਤੁਹਾਡੇ ਸਾਹਮਣੇ ਅੱਜ ਹਿਸਾਬ ਨਾਲ ਚੌਥਾ ਪੰਜਵਾਂ ਦਿਨ ਵੀਡੀਓ ਪਈ ਨੂੰ, ਤੇ ਉਦਣ ਦੀ ਮੱਝ ਪੰਜ ਪੰਜ ਹਜ਼ਾਰ ਪਾ ਕੇ ਡੱਕੀ ਆ, ਨਾ ਗਾਂਹ ਨਾ ਪਛਾਂ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਸਾਡੀ ਤੇ ਰਕਮ ਵੱਜੀ ਆ ਨਾ, ਤੇ ਇਹ ਆਪਾਂ ਮੁੱਲ ਜੋ ਇੱਕ ਅਠਾਈ ਪਾਇਆ ਸੀ, ਕੋਈ ਗੱਲ ਨਹੀਂ, ਹੁਣ ਕੇ ਵੀਰ ਭਰਾ ਨੇ ਲੈਣਾ ਉਹ ਥੋੜੇ ਬਹੁਤਾ ਮਾਣ ਤਾਨ ਕਰਕੇ ਦੇ ਦਾਂਗੇ, ਪਰ ਫਿਰ ਵੀ ਕੱਲ ਪੰਜ ਵਜੇ ਤੱਕ ਉਡੀਕਣਾ ਪੈਣਾ ਉਹਨੂੰ।
ਠੀਕ ਹੈ ਠੀਕ ਹੈ। ਬੱਜੀ ਬੱਜੀ, ਇਹ ਤਾਂ ਗੱਲ ਸਹੀ ਹੈ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਉਹ ਵੀ ਵੀਰ ਨੇ ਚਲੋ ਅੱਗੇ ਵੀ ਸਾਈ ਵੀਰ ਜੀ ਪਾਈ ਸੀ ਵੀਰ ਨੇ, ਉਹਨੇ ਅੱਜ ਫਿਰ ਪੈਸੇ ਪਾਤੇ।
ਇਹ ਦਿਖਾ ਦਈਏ ਇੱਕ ਨਾ ਖੋਲ ਕੇ। ਅੱਛਾ ਜੀ,
ਵੱਡੀ ਮੱਝ ਆਪਾਂ ਜਿਹੜੀ ਵੀਹ ਕਿਲੋ ਵਾਲੀ ਦੱਸੀ ਸੀ, ਇਹਦੇ ਅੱਜ ਪੈਸੇ ਆ ਗਏ, ਹੁਣ ਸਵੇਰੇ ਲੱਦ ਕੇ ਤੜਕੇ ਘੱਲਾਂਗੇ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਹਾਂਜੀ
ਲਓ ਬਾਈ ਜੀ, ਇੱਧਰ ਟੈਂਕਰ ਰਸ਼ੀਆ ਨਾ ਤੇ ਵੀਹ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਸੀ, ਇਹ ਵੀ ਫਾਰ ਸੇਲ ਮਤਲਬ ਹੋ ਗਈ ਨਾ।
ਹਾਂਜੀ, ਇਹ ਵੀਹ ਕਿਲੋ ਵਾਲਾ ਜੇ, ਇਹਦੇ ਵੀ ਪੈਸੇ ਆ ਗਏ, ਸਵੇਰੇ ਤੜਕੇ ਹੁਣ ਲੱਦ ਕੇ ਘੱਲਾਂਗੇ।
ਹਾਂਜੀ ਹਾਂਜੀ, ਹੋ ਗਈ ਹੋ ਗਈ।
ਹਾਂਜੀ, ਇਹ ਵੀ ਸਵੇਰ ਹੋ ਗਈ ਉਹਦੀ ਬਸ ਕੱਲ ਤੱਕ ਆ, ਬਸ ਕੱਲ ਤੱਕ ਤੋਂ ਬਾਅਦ ਦੇ ਦਾਂਗੇ ਉਹ ਵੀ ਮਹੀਂ।
ਠੀਕ ਹੈ ਠੀਕ ਹੈ, ਇਹ ਵੀ ਸੇਲ ਹੋ ਗਈ ਹੈ। ਠੀਕ ਹੈ ਠੀਕ ਹੈ ਠੀਕ।
ਹਾਂਜੀ, ਦੁੱਧ ਬੜਾ ਮਹੀਂ ਕੋਲ ਵੀਰ ਜੀ, ਇਹਨੇ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਦੇਣਾ ਵਾ, ਤੇਰਾਂ ਕਿਲੋ ਇਸ ਟਾਈਮ ਤੇ ਮੰਨ ਲਓ ਹਾਜ਼ਰ ਆ ਮਹੀਂ ਥੱਲੇ, ਤੇ ਥਣ ਭਾਂਡਾ ਵਿਖਾਓ ਕਿੰਨਾ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਕਰੋ ਜੀ ਚੈੱਕ।
ਹਾਂਜੀ,
ਬਾਕੀ ਜਿਹੜਾ ਵੀਰ ਭਰਾ ਲੈ ਗਿਆ ਤੇ ਨਜ਼ਾਰੇ ਲੁੱਟੂਗਾ। ਇੱਕ ਆ ਨਾ ਬਾਈ ਹੋਰ ਕੁਝ?
ਬਸ ਵੀਰ ਜੀ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਕਰਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਹੈ, ਆਪਣੇ ਦੇਸਾਂ ਪ੍ਰਦੇਸਾਂ 'ਚ ਸਾਰਿਆਂ ਨੂੰ।
ਅੱਛਾ ਜੀ,
ਤੇ ਵੀਰ ਭਰਾ ਬਹੁਤ ਪਿਆਰ ਕਰਦੇ ਨੇ, ਤੇ ਕਈ ਵੀਰ ਬਾਹਰੋਂ ਵੀ ਮਾਲ ਆਪਣੇ ਘਰਾਂ ਵਾਸਤੇ ਮੰਨ ਲਓ ਵੀ ਖਰੀਦਦੇ ਆ, ਉਧਰੋਂ ਬਾਹਰੋਂ ਪੈਸੇ ਪਾ ਦਿੰਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਚਲੋ ਚੰਗੀ ਗੱਲ ਆ,
ਇਹ ਗੱਲ ਗੱਲ ਚੱਕਰ ਭਲਾ ਕੀ ਯਕੀਨ ਬਣਿਆ ਹੁੰਦਾ ਨਾ।
ਕਰ ਦੇ ਤੂੰ ਕਰ ਦੇ ਬੇਨਤੀ।
ਯਕੀਨ ਬਣਿਆ ਵੀਰ ਜੀ, ਉਹੀ ਤੇ ਗੱਲ ਆ। ਜੇ ਕਿਸੇ ਨੇ ਵੀਰ ਜੀ ਲੱਖ ਦਿੱਤਾ ਨਾ ਤੇ ਉਹਨੂੰ ਲੱਖ ਦੀ ਚੀਜ਼ ਦੇ ਦੇਣੀ ਆ, ਜੇ ਕਿਸੇ ਨੇ ਪੰਜਾਹ ਹਜ਼ਾਰ ਦਿੱਤਾ ਤੇ ਉਹਨੂੰ ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਠੀਕ ਹੈ ਠੀਕ ਹੈ। ਹਾਂ, ਆਹ ਇਹ ਤਾਂ ਗੱਲ ਹੈਗੀ ਆ।
ਸਹੀ ਗੱਲ ਆ ਨਾ? ਇਹ ਨਹੀਂ ਵੀ ਲੈ ਲਿਆ ਡੇਢ ਲੱਖ ਤੇ ਦੇਤੀ ਸੱਤਰ ਵਾਲੀ ਤੇ ਦੱਸਿਆ ਪੰਦਰਾਂ ਕਿਲੋ ਤੇ ਨਿਕਲਿਆ ਸੱਤ ਕਿਲੋ, ਉਹ ਕਹਾਣੀ ਹੈ ਨੀ ਗੀ।
ਹਾਂਜੀ ਹਾਂਜੀ। ਨਹੀਂ ਬਿਲਕੁਲ, ਇਹ ਤਾਂ ਪਤਾ ਹੈ ਵੀ ਚਲੋ।
ਜੇ ਆਪਾਂ ਸਾਫ ਸੁਥਰਾ ਕਰਦੇ ਆ ਤੇ ਚਲੋ ਲੰਮਾ ਟਾਈਮ ਚੱਲਣ ਦਾ ਆ।
ਠੀਕ ਹੈ ਜੀ।
ਬਾਕੀ ਵੀਰ ਭਰਾ ਨੂੰ ਇਹੋ ਹੀ ਬੇਨਤੀ ਆਪਣੀ ਵੀ ਜਿੱਥੋਂ ਵੀ ਲੈਂਦੇ, ਭਾਵੇਂ ਮੇਰੇ ਤੋਂ ਲੈਂਦੇ ਜੇ, ਮੈਂ ਇਹ ਨਹੀਂ ਕਹਿੰਦਾ ਵੀ ਕਿਤੋਂ ਵੀ ਲੈ, ਮੇਰੇ ਤੋਂ ਵੀ ਲੈਂਦੇ ਜੇ, ਕਿਤੋਂ ਵੀ ਲੈਂਦੇ ਜੇ, ਆਪਣੀ ਮੰਨ ਲਓ ਤੁਸੀਂ ਪੈਸੇ ਖਰਚਣੇ ਆ, ਆਪਣੀ ਮਿਹਨਤ ਦੀ ਕਮਾਈ ਦੇਣੀ ਆ, ਆਪਣੀ ਕੋਲ ਆਓ, ਅੱਖੀਂ ਵੇਖੋ, ਦੋ ਟਾਈਮ ਚੋ ਕੇ ਤਸੱਲੀ, ਜੇ ਦੋ ਨਹੀਂ ਚੋਂਦੇ ਇੱਕ ਤੇ ਚੋ ਆਣ ਕੇ, ਸਹੀ ਗੱਲ ਕਿ ਨਾ, ਤੇ ਚੋ ਕੇ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ, ਇਹ ਤਾਂ ਗੱਲ ਸਹੀ ਹੈ। ਠੀਕ ਹੈ। ਲਓ ਜੀ, ਸਾਡੀ ਵੀ ਇਹੋ ਬੇਨਤੀ ਹੁੰਦੀ ਕਿ ਬਾਈ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਹਨਾ, ਦੋ ਟਾਈਮ ਜਾਂ ਇੱਕ ਟਾਈਮ ਜਿੱਦਾਂ ਵੀ ਆ, ਜਿਹੜੇ ਵੀਰ ਭਰਾ ਕੋਲ ਨਹੀਂ ਪਹੁੰਚਿਆ ਜਾਂਦਾ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੇ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।